ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਬਜਰੀ ਦੇ ਨਾਲ ਭਰਿਆ ਟਰੱਕ ਪਲਟ ਗਿਆ ਹੈ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਤੇ ਟਾਇਰ ਫਟ ਜਾਂਦਾ ਹੈ ਜਦ ਟਰੱਕ ਜਾ ਰਿਹਾ ਸੀ। ਦੱਸ ਦਈਏ ਕਿ ਇਹ ਟਰੱਕ ਬਟਾਲਾ ਜਾ ਰਿਹਾ ਸੀ ਤੇ ਜਦ ਬਟਾਲਾ ਜਾ ਰਿਹਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਧਾਰੀਵਾਲ ਦੇ ਕੋਲ ਆ ਕੇ national highway Pathankot Gurdaspur national highway ਜਿਹੜੇ ਉਸੇ ਟਰੱਕ ਦਾ ਟਾਇਰ ਅਚਾਨਕ ਪਾੜ ਜਾਂਦਾ ਹੈ, ਜਿਸ ਤੋਂ ਬਾਅਦ ਟਾਇਰ ਫਟਣ ਦੇ ਨਾਲ ਉਸ ਤੋਂ ਬਾਅਦ ਦੇਖ ਸਕਦੇ ਹੋ ਕੀ ਹਾਲ ਹੋਇਆ। ਇੱਧਰ ਸਾਈਡ ਦੇ ਉੱਪਰ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਤੇ ਬਜਰੀ ਦੇਖ ਸਕਦੇ ਹੋ ਤੁਸੀਂ ਸਾਰੀ ਖਿਲਰੀ ਹੋਈ ਜਿਹੜੀ ਬਜਰੀ ਹੈ ਉਹ ਵੀ ਵੇਖ ਸਕਦੇ ਹੋ। ਇਹ ਹਾਦਸਾ ਜਾਂ ਨੁਕਸਾਨ ਵੇਖ ਕੇ ਡਰਾਈਵਰ ਵੀ ਵਿਚਾਰਾ ਰੋਣ ਨਿਕਲ ਜਾਂਦਾ ਹੈ। ਉੱਥੇ ਡਰਾਈਵਰ ਕਹਿੰਦਾ ਹੈ, ਮੈਂ ਤਾਂ ਮਸਾਂ ਆਪਣੇ ਟਰੱਕ ਨੂੰ ਜਿਹੜਾ ਪੂਰਾ ਸਹੀ ਸੰਭਾਲ ਕੇ ਰੱਖਦਾ ਸੀ। ਉੱਥੇ ਕਹਿੰਦਾ ਕਿ ਮੈਨੂੰ ਇਹ ਨਹੀਂ ਪਤਾ ਸੀ ਕਿ ਆਖਿਰਕਾਰ ਟਾਇਰ ਪਾੜ ਜਾਵੇਗਾ। ਇੰਨਾ ਨਹੀਂ ਬਲਕਿ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਉੱਥੇ ਦੱਸਿਆ ਜਾ ਰਿਹਾ ਕਿ ਡਰਾਈਵਰ ਵੀਰ ਕਹਿ ਰਿਹਾ ਕਿ ਉਸ ਦੀ ਖੁਸ਼ਕਿਸਮਤੀ ਹੈ ਕਿ ਡਰਾਈਵਰ ਵੀਰ ਨੂੰ ਕੋਈ ਵੀ ਖਰੋਚ ਨਹੀਂ ਆਈ ਹੈ। ਹਾਲਾਂਕਿ ਇਸ ਵੇਲੇ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੀ ਵੇਖੋ ਇਹ ਤਸਵੀਰਾਂ ਤੇ ਖਬਰ ਕਰ ਰਹੇ ਹਾਂ ਇਸ ਵੇਲੇ ਦੀ ਸਾਂਝੀ।
ਤੇ ਮੇਰਾ ਨਾਮ ਗੁਰਸੇਵਕ ਸਿੰਘ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ, ਟਰੱਕ ਪਲਟਿਆ, ਕਿਸ ਤਰ੍ਹਾਂ ਕੀ ਵਾਕਿਆ ਹੋਇਆ?
ਇਹ ਸਰ ਅਸੀਂ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਉਹਨਾਂ ਦਾ।
ਹਰਪਾਲ ਸਿੰਘ।
ਟਰੱਕ ਪਲਟਿਆ, ਕਿਸ ਤਰ੍ਹਾਂ ਪਲਟਿਆ, ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਤੁਸੀਂ?
ਆਹ ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਸੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਲੱਗੇ, ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ ਪੁਲਿਸ ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ।
ਜੋ bhagwant mann ਦਾ ਉਪਰਾਲਾ ਹੈਗਾ ਕਿ ਸੁਰੱਖਿਆ ਫੋਰਸ ਜਿਹੜੀ ਆ ਰਾਹਗੀਰਾਂ ਦੀ ਜੋ ਐਕਸੀਡੈਂਟ ਹੁੰਦਾ ਉਹ ਮਦਦ ਕਰੇਗੀ, ਕਿੱਦਾਂ ਦੇਖਦੇ ਹੋ?
ਹਾਂਜੀ, ਉਹਨਾਂ ਨੂੰ ਦਵਾਈ ਦਵਾਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ ਏਡ ਦਿੱਤੀ ਗਈ, ਮੈਡੀਸਨ ਲਗਾਈ ਗਈ ਤੁਹਾਡੇ?
ਹਾਂਜੀ ਹਾਂਜੀ।